Red F M news Canada ਤੁਹਾਡਾ ਸਵਾਗਤ, ਮੈਂ Shub Karman Singh Dhaliwal. ਇਸ ਸਮੇਂ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Trudeau ਗਵਰਨਮੈਂਟ ਨੇ ਇੱਕ ਹੋਰ ਕਾਨੂੰਨ ਬਦਲਿਆ ਟੈਂਪਰੇਰੀ ਰੈਜ਼ੀਡੈਂਟਸ ਇਨ ਕੈਨੇਡਾ ਨੂੰ ਲੈ ਕੇ। ਹੁਣ ਸਰਕਾਰ ਨੇ ਫੈਸਲਾ ਕੀਤਾ ਹੈ, ਵਿਜ਼ਟਰ ਵੀਜ਼ੇ ਤੇ ਆਏ ਲੋਕਾਂ ਨੂੰ ਉਹ work permit ਨਹੀਂ ਦੇਣਗੇ। ਸਰਕਾਰ ਨੇ ਇਹ ਪਾਲਿਸੀ ਕੋਵਿਡ ਉੱਨੀ ਪੈਂਡੇਮਿਕ ਦੌਰਾਨ ਲਿਆਂਦੀ ਸੀ, ਜਦੋਂ ਵਿਜ਼ਟਰਸ ਇੱਥੇ ਪਾਬੰਦੀਆਂ ਕਰਕੇ ਰੁਕ ਗਏ ਸੀ ਜਾਂ ਫਸ ਗਏ ਸੀ। ਉਹਨਾਂ ਨੂੰ ਅਸਿਸਟ ਕਰਨ ਦੇ ਲਈ ਸਰਕਾਰ ਨੇ ਉਹਨਾਂ ਨੂੰ ਅਲਾਉ ਕੀਤਾ ਸੀ ਕਿ ਉਹ ਇੱਥੇ ਵਰਕ ਪਰਮਿਟ ਲਈ ਅਪਲਾਈ ਕਰ ਸਕਦੇ ਨੇ, ਪਰ ਹੁਣ ਸਰਕਾਰ ਨੇ ਇਹ ਪਾਲਿਸੀ ਬਦਲ ਦਿੱਤੀ ਹੈ ਤੇ ਇਮੀਡੀਏਟ ਇਫੈਕਟ ਨਾਲ ਇਸ ਪਾਲਿਸੀ ਨੂੰ ਖਤਮ ਕੀਤਾ ਜਾ ਰਿਹਾ ਹੈ। ਹਾਲਾਂਕਿ ਐਕਸਪਰਟਸ ਇਹ ਗੱਲ ਕਹਿ ਰਹੇ ਨੇ, ਇਸ ਪਾਲਿਸੀ ਨੂੰ ਦੋ ਹਜ਼ਾਰ ਪੱਚੀ ਤੱਕ ਖਤਮ ਕੀਤਾ ਜਾਣਾ ਸੀ, ਪਰ ਸਰਕਾਰ ਦੇ ਉੱਤੇ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਤੇ ਵਿਰੋਧੀ ਧਿਰ ਵੀ ਲਗਾਤਾਰ ਉਹਨਾਂ ਦੇ ਉੱਤੇ ਅਟੈਕ ਕਰ ਰਹੀ ਹੈ ਤੇ ਲੋਕ ਵੀ ਜਿਹੜੇ ਨੇ ਇਹ ਚਾਹੁੰਦੇ ਨੇ ਕਿ ਵੱਡੀਆਂ ਤੇ ਸਖਤ ਜਿਹੜੀਆਂ ਨੇ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਚੇਂਜਸ ਆਉਣੀਆਂ ਚਾਹੀਦੀਆਂ ਨੇ। I R C department ਨੇ ਇਹ ਗੱਲ ਸਾਫ਼ ਕੀਤੀ ਹੈ, ਜੋ ਐਪਲੀਕੇਸ਼ਨਸ ਉਹਨਾਂ ਨੂੰ ਅਗਸਤ ਅਠਾਈ ਤੋਂ ਪਹਿਲਾਂ ਆਈਆਂ ਨੇ ਇਸ ਪਾਲਿਸੀ ਦੇ ਤਹਿਤ, ਉਹਨਾਂ ਨੂੰ ਉਹ ਪ੍ਰੋਸੈਸ ਜ਼ਰੂਰ ਕਰਨਗੇ, ਪਰ ਅਗਸਤ ਅਠਾਈ ਤੋਂ ਬਾਅਦ ਕੋਈ ਵੀ ਐਪਲੀਕੇਸ਼ਨ ਨੂੰ ਇਸ ਪਾਲਿਸੀ ਦੇ ਅੰਡਰ ਉਹ ਪ੍ਰੋਸੈਸ ਨਹੀਂ ਕਰਨਗੇ। ਜਾਣਕਾਰੀ ਮੁਤਾਬਕ ਫੈਬਰੂਅਰੀ ਅਠਾਈ ਦੋ ਹਜ਼ਾਰ ਪੱਚੀ ਤੱਕ ਇਸ ਪਾਲਿਸੀ ਨੂੰ ਰੱਖਿਆ ਜਾਣਾ ਸੀਗਾ, ਬਟ ਕਿਉਂਕਿ ਉਹ ਕ੍ਰੈਕਡਾਊਨ ਕਰ ਰਹੇ ਨੇ, ਹਾਲ ਹੀ ਵਿੱਚ ਹੈਲੀਫੈਕਸ ਦੇ ਵਿੱਚ ਕੈਬਨਿਟ ਰਿਟਰੀਟ ਹੋਈ ਹੈ Trudeau ਗਵਰਨਮੈਂਟ ਦੀ, ਜਿਸ ਤੋਂ ਬਾਅਦ ਵੱਡੇ ਇਮੀਗ੍ਰੇਸ਼ਨ ਪਾਲਿਸੀ ਨੂੰ ਲੈ ਕੇ ਫੈਸਲੇ ਲਿੱਤੇ ਜਾ ਰਹੇ ਨੇ ਤੇ ਕਾਨੂੰਨਾਂ ਦੇ ਵਿੱਚ ਬਦਲਾਵ ਕੀਤਾ ਜਾ ਰਿਹਾ ਹੈ। Immigration, Refugees and Citizenship Canada ਦਾ ਕਹਿਣਾ ਹੈ ਕਿ ਉਹ ਫੌਰੀ ਤੌਰ ਤੇ ਇਸ ਪਾਲਿਸੀ ਨੂੰ ਇਸ ਕਰਕੇ ਬੰਦ ਕਰ ਰਹੇ ਨੇ ਕਿਉਂਕਿ ਉਹ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਦੀ ਇੰਟੈਗ੍ਰਿਟੀ ਨੂੰ ਬਹਾਲ ਰੱਖਣਾ ਚਾਹੁੰਦੇ ਨੇ। ਤੇ I R C C ਨੇ ਇਹ ਗੱਲ ਵੀ ਆਖੀ ਹੈ ਕਿ ਬਹੁਤ ਸਾਰੇ ਲੋਕ, ਬਿਜ਼ਨਸਮੈਨ ਇੱਥੇ ਫੋਰਨ ਨੈਸ਼ਨਲਸ ਨੂੰ ਗੁੰਮਰਾਹ ਕਰ ਰਹੇ ਨੇ, ਮਿਸਲੀਡ ਕਰ ਰਹੇ ਨੇ ਤੇ ਉਹਨਾਂ ਤੋਂ ਵਿਦਆਊਟ ਕੈਨੇਡੀਅਨ ਆਥੋਰਾਈਜੇਸ਼ਨ ਕੰਮ ਕਰਵਾ ਰਹੇ ਨੇ। ਇਸ ਇਲੀਗਲ ਤਰ੍ਹਾਂ ਦੀ ਪ੍ਰੈਕਟਿਸਿਸ ਖਿਲਾਫ ਵੀ ਇਹ ਇੱਕ ਕ੍ਰੈਕਡਾਊਨ ਹੈ।